ਉਹਨੂੰ ਪਤਾ ਤਾਂ ਹੁੰਦਾ ਹੀ ਆ ਵੀ ਇਹ ਪੂਰਨ ਹੈ, ਭਗਤ ਹੈ। ਹਾਂ। ਤੇ ਚਲੋ ਜੀ, ਉਹਨੂੰ ਉਹਦੀ ਸਤਿ ਸ੍ਰੀ ਅਕਾਲ ਵੀ ਮਤਲਬ ਤੇਰਾ ਕੀ ਹਿਸਾਬ ਕਿਤਾਬ, ਕੋਈ ਗਰਲਫ੍ਰੈਂਡ ਆ? ਉਹ ਕਹਿੰਦਾ ਵੀ ਮੈਂ ਤਾਂ ਜੰਗਲਾਂ 'ਚੋਂ ਆ ਰਿਹਾ ਸਿੱਧਾ, ਵੀ ਮੇਰੀ ਤਾਂ ਰੱਬ ਨਾਲ ਹੀ ਲਿਵ ਲੱਗੀ ਹੋਈ ਆ। ਉਹ ਕਹਿੰਦੀ ਵੀ ਉਹ ਤਾਂ ਠੀਕ ਆ, ਪਰ ਆਹ ਵੀ ਤਾਂ ਕੰਮ ਜ਼ਰੂਰੀ ਹੈ ਨਾ। ਉਹ ਕਹਿੰਦਾ ਹੋਊਗਾ, ਜਦੋਂ ਗ੍ਰਹਿਸਤ ਕਰਨੀ ਹੋਊਗੀ ਉਦੋਂ ਦੇਖ ਲਾਂਗੇ, ਅਜੇ ਤੱਕ ਤਾਂ ਕੋਈ ਮੇਰਾ ਮਨ ਵਿਚਾਰ ਹੈ ਨਹੀਂ। ਕਹਿੰਦੀ ਚੱਲ ਨਹੀਂ ਹੈਗਾ ਵੀ ਆਪਾਂ ਤਾਂ ਲਾ ਹੀ ਸਕਦੇ ਹਿਸਾਬ ਕਿਤਾਬ ਵੀ ਇੱਕ ਛੱਤ ਹੈ, ਇੱਕ ਰੱਥ ਹੈ ਤੇ ਇੱਕੋ ਹੀ ਹੱਥ ਹੈ। ਉਹ ਕਹਿੰਦਾ ਵੀ ਤੂੰ ਮੇਰੀ ਧਰਮ ਦੀ ਮਾਂ ਹੈ, ਕਹਿੰਦਾ ਮਤਲਬ ਮੈਂ ਆਪਣੀ ਮਾਂ ਨਾਲ ਕੁਕਰਮ ਕਿਵੇਂ ਕਰ ਸਕਦਾ, ਹਨਾ?
ਬਿਲਕੁਲ।
ਕਹਿੰਦਾ ਵੀ ਤੇਰੇ ਅੰਦਰ ਇਹ ਵਿਚਾਰ ਆਇਆ ਵੀ ਕਿੱਦਾਂ, ਮਤਲਬ ਤੂੰ ਐਡੀ ਪਾਪਣ ਹਨਾ, ਕਹਿੰਦਾ ਤੂੰ ਵੀ ਸ਼ਕਲ ਤੇਰੀ ਇੰਨੀ ਭੋਲੀ ਆ ਤੇ ਐਡਾ ਵੱਡਾ ਪਾਪ ਤੂੰ ਮੈਨੂੰ ਕੁਕਰਮ ਕਰਨ ਲਈ ਕਹਿ ਰਹੀ ਆ। ਉਹ ਕਹਿੰਦਾ ਤੂੰ ਚਰਿੱਤਰਹੀਣ ਹੈ, ਕਰੈਕਟਰਲੈਸ ਹੈ, ਕਹਿੰਦਾ ਤੂੰ। ਹਾਂ। ਉਹ ਫਿਰ ਉਹਨੂੰ, ਹਾਂ, ਕਹਿੰਦੀ ਚਰਿੱਤਰਹੀਣ ਤਾਂ ਤਾਂ ਕੋਈ ਆਖੇ, ਜੇਕਰ ਲੂਣਾ ਵੇਚੇ ਹਾਸੇ, ਪਰ ਜੇ ਹਾਣ ਨਾ ਲੱਭਣ ਮਾਪੇ, ਹਾਂ, ਤਾਂ ਹਾਣ ਲੱਭਣ ਵਿੱਚ ਗੱਲ ਕੀ ਹੈ ਅਪਮਾਨ ਦੀ। ਮੈਂ ਪੂਰਨ ਦੀ ਮਾਂ, ਪੂਰਨ ਦੇ ਹਾਣ ਦੀ।
ਓਹੋ, ਵਾਹ ਵਾਹ।